ਬਾਬਾ ਜੀ ਅੱਜ ਮੁਹੰਮਦਗੜ੍ਹ ਵਿਖੇ ਜਿਹੜਾ ਤੁਸੀਂ ਪਹੁੰਚੋ ਬਾਬਾ ਸਾਹਿਬ ਡਾਕਟਰ ਪੀਂਬਰੋਂ ਮੇੜ ਕਾਰਜੀ ਦਾ ਜਿਹੜਾ ਪ੍ਰਕਾਸ਼ ਦਿਹਾੜਾ ਸੰਗਤਾਂ ਵੱਲੋਂ ਬੜੀ ਸ਼ਰਧਾ ਨਾਲ ਮਨਾਇਆ ਜਾ ਰਿਹਾ ਹੈ ਕੀ ਕਹਿਣਾ ਚਾਹੋਗੇ ਇਸ ਵੰਦੇ ਵਿੱਚ ਅਸੀਂ ਇਹੀ ਕਹਿਣਾ ਚਾਹਾਂਗੇ ਜੀ ਕਿ ਮੁਹੰਮਦਗੜ੍ਹ ਨਿਵਾਸੀਆਂ ਦਾ ਪਹਿਲਾਂ ਤਾਂ ਜਿੰਦਿਆਂ ਦੇ ਕਰਾਈਆਂ ਤੋਂ ਧੰਨਵਾਦ ਕਰਦੇ ਹਾਂ ਤੇ ਸਾਡੀ ਇੱਥੋਂ ਦੀ ਸਰਪੰਚ ਬੀਬੀ ਜਰਨੈਲ ਕੌਰ ਹੈ ਉਹਨਾਂ ਨੂੰ ਵਧਾਈ ਦੇਣਾ ਚਾਹਾਂਗੇ ਤੇ ਸੰਦੇਸ਼ ਦੇਣਾ ਚਾਹਾਂਗੇ ਕਿ ਬਾਬਾ ਸਾਹਿਬ ਦੀ ਕਿਰਪਾ ਕਰਕੇ ਸਾਡੀਆਂ ਚ ਬੀਬੀਆਂ ਸਰਪੰਚ ਬਣੀਆਂ ਅੱਜ ਬਾਬਾ ਸਾਹਿਬ ਦੇ ਕੀਤੇ ਹੋ ਪਕਾਰਾਂ ਨੂੰ ਸਾਨੂੰ ਭੁੱਲੜਾ ਨਹੀਂ ਚਾਹੀਦਾ ਜਿਵੇਂ ਇਸ ਪੰਚਾਇਤ ਨੇ ਸਮੂਚੀ ਗੁਰਦੁਆਰਾ ਗੁੰਦ ਕਮੇਟੀ ਨੇ ਧਰਮਸ਼ਾਲਾ ਕਮੇਟੀ ਨੇ ਇਹ ਤਾਇਿਆ ਕੀਤਾ ਜਿਵੇਂ ਬਾਬਾ ਸਾਹਿਬ ਦਾ ਦਿਨ ਮਨਾਈਏ ਪਿੰਡ ਪਿੰਡ ਪੱਤਰ ਦੇ ਉੱਤੇ ਦਿਨ ਮਨਣੇ ਚਾਹੀਦੇ ਨੇ ਕਿਉਂ ਬਾਬਾ ਸਾਹਿਬ ਸਭ ਦੇ ਸਾਂਝੇ ਹੈ ਬਾਬਾ ਸਾਹਿਬ ਕਿਸੇ ਪਾਰਟੀ ਦੇ ਕਿਸੇ ਧਰਮ ਕਿਸੇ ਨਸਲ ਜਾਤ ਦੇ ਨਹੀਂ ਹੈਗੇ ਬਾਬਾ ਸਾਹਿਬ ਨੇ ਜਿੰਨੇ ਪੰਚਾਇਤ ਨੇ ਪੰਚਾਇਤਾਂ ਨੂੰ ਅਧਿਕਾਰ ਜਿਹੜੇ ਵੀ ਹੁਣ ਮਿਲਦੇ ਨੇ ਉਹ ਬਾਬਾ ਸਾਹਿਬ ਦੇ ਸੰਵਿਧਾਨ ਦੇ ਮੁਤਾਬਕ ਹੀ ਮਿਲਦੇ ਨੇ ਦੇਖਿਆ ਜਾਂਦਾ ਹੈਗਾ ਕਿ ਪਿੰਡਾਂ ਦੇ ਵਿੱਚ ਚਲੋ ਹੁਣ ਤਾਂ ਲੋਕਾਂ ਨੂੰ ਬਹੁਤ ਜਿਹੜੀ ਸੋਝੀ ਆ ਗਈ ਹੈ ਮਨਾਉਣ ਲੱਗ ਪਏ ਨੇ ਬਹੁਤ ਘੱਟ 바ਵਾ ਸਾਹਿਬ ਦੇ ਪ੍ਰਕਾਸ਼ ਜਿਹੜੇ ਮਨਾਏ ਜਾਂਦੇ ਨੇ ਕੀ ਕਾਰਨ ਮੰਨਦੇ ਹੋ ਕਿਉਂ ਘੱਟ ਮਨਾਏ ਜਾਂਦੇ ਨੇ ਪਿੰਡਾਂ ਦੇ ਵਿੱਚ ਕਾਰਨ ਇਹ ਹੈ ਜੀ ਕੁਝ ਮਾਨਸਿਕਤ ਬੁੱਧੀ ਦੇ ਤੰਗ ਲੋਕ ਨੇਗੇ ਜਿਹੜੇ ਉਹਨਾਂ ਦੀ ਜਿਹੜੇ ਕੀਤੇ ਹੋਏ ਉਹ ਪਕਾਰ ਨੇ ਕੀਤੇ ਹੋਏ ਉਹਨਾਂ ਦੇ ਕੰਮਾਂ ਨੂੰ ਨਹੀਂ ਲਿਖਦੇ ਸਿਰਫ ਉਹਨਾਂ ਦੀ ਜਾਤ ਨੂੰ ਟਾਰਗੇਟ ਕੀਤਾ ਜਾਂਦਾ ਜਿੰਨੇ ਪਿਛਲੇ ਦਿਨਾਂ ਸੋਸ਼ਲ ਮੀਡੀਆ ਦੇ ਉੱਤੇ ਵੀ ਸਿਰਫ ਉਹਨਾਂ ਦੀ ਜਾਤ ਨੂੰ ਲੈ ਕੇ ਕਿ ਉਹਨਾਂ ਨੇ ਚੁੱਕੀ ਜਾਤ ਚੋਂ ਕਿੰਨਾ ਵੱਡਾ ਸੰਵਿਧਾਨ ਲਿਖਤਾ ਜਾ ਉਹਨਾਂ ਨੇ ਆਹ ਕੁਛ ਕਰਤਾ ਤਾਂ ਉਹਨਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਚੈਲੰਜ ਕੀਤਾ ਜਾ ਰਿਹਾ ਸਾਡੀ ਕੌਮ ਨੂੰ ਪਰ ਇਹ ਕੌਮ ਬਹਾਦਰਾਂ ਵਾਲੀ ਕੌਮ ਹੈ ਆਪਾਂ ਸਾਰੇ ਜਾਣਦੇ ਹਾਂ ਵੀ ਜਿੱਥੇ ਸਿੱਖ ਇਤਿਹਾਸ ਦੀ ਗੱਲ ਕਰੀਏ ਤਾਂ ਦੇਗਾਂ ਚ ਪੜਨ ਵਾਲੇ ਵੀ ਇਹੀ ਨੇ ਪੁੱਠੀਆਂ ਖੱਲਾਂ ਲਾਉਣ ਵਾਲੇ ਵੀ ਇਹੀ ਨੇ ਚੜਖੜੀਆਂ ਤੇ ਚੜਨ ਵਾਲੇ ਵੀ ਇਹੀ ਨੇ ਆਰਿਆਂ ਨਾਲ ਚੀਰੇ ਗਏ ਉਹ ਵੀ ਇਹੀ ਨੇਗੇ ਬੰਦ-ਬੰਦ ਕੱਟੇ ਗਏ ਉਹ ਵੀ ਇਹੀ ਨੇਗੇ ਇਹ ਸਾਰੇ ਕੁਰਬਾਨੀਆਂ ਦੇਣ ਵਾਲੀ ਕੌਮ ਹੈ ਬਾਬਾ ਸਾਹਿਬ ਨੇ ਵੀ ਆਪਣੇ ਪੁੱਤਰਾਂ ਦੀ ਕੁਰਬਾਨੀ ਦਿੱਤੀ ਹੈ ਇਹ ਗੁਰਗੋਨ ਸਿੰਘ ਨੇ ਵੀ ਆਪਣੇ ਪੁੱਤਰਾਂ ਦੀ ਕੁਰਬਾਨੀ ਦਿੱਤੀ ਹੈ ਦੇਸ਼ ਕੌਮ ਲਈ ਕੁਰਬਾਨੀਆਂ ਦੇਣ ਵਾਲੀ ਕੌਮ ਹੈ ਇਸ ਕਰਕੇ ਜਿਹੜੇ ਮੰਦ부ਧੀ ਲੋਕ ਨੇ ਕਹਿ ਲਈ ਆਪਾਂ ਜਾਂ ਮਾਨਸਿਕਤਾ ਤੋਂ ਤੰਗ ਲੋਕ ਨੇ ਜਿਹੜੇ ਉਹ ਨਹੀਂ ਚਾਹੁੰਦੇ ਕਿ ਸਾਰੇ ਇੱਕ ਹੋਣ ਜੋ 바ਵਾ ਸਾਹਿਬ ਦਾ ਸੰਵਿਧਾਨ ਚਾਹੁੰਦਾ ਵੀ ਸਾਰੇ ਲੋਕ ਬਰਾਬਰ ਹੋਣ ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਸਾਡੇ ਲੋਕਾਂ ਦੇ ਵਿੱਚ ਪ੍ਰਚਾਰ ਤੇ ਪ੍ਰਸਾਰ ਦੀ ਕਮੀ ਮੈਨੂੰ ਬਹੁਤ ਨਜ਼ਰ ਆਉਂਦੀ ਆ ਤਾਂ ਕਰਕੇ ਜਿਹੜੇ ਲੋਕ ਹੈਗੇ ਨੇ ਇਸ 바ਵਾ ਸਾਹਿਬ ਦੇ ਜਿਹੜੇ ਇਤਿਹਾਸ ਤੋਂ ਜਾਣੂ ਨਹੀਂ ਹੈਗੇ ਜੀ ਇਹ ਆਪ ਜੀ ਦਾ ਬਹੁਤ ਵਧੀਆ ਸਵਾਲ ਹੈ ਇਹ ਅਸੀਂ ਪਿੰਡ ਪਿੰਡ ਫਿਰਕੇ ਅਸੀਂ ਆਪਣੇ ਸ਼ਰਗੁਰਦਾਸ ਮਿਸ਼ਨ ਪੰਜਾਬ ਦੇ ਵੱਲੋਂ ਹੋਕਾ ਦੇ ਰਿਆਂ ਲੋਕਾਂ ਨੂੰ ਮੈਂ ਬੱਚੇ ਵੀ ਅਡਪਟ ਕਰ ਰਹੇ ਆ ਵੀ ਜਿਹੜਾ ਆਪਣਾ ਬੱਚਾ ਸਾਡੇ ਲਈ ਛੱਡਣਾ ਚਾਹੁੰਦਾਗਾ ਉਹ ਆਓ ਅਸੀਂ ਪ੍ਰਚਾਰਕ ਕਿਉਂਕਿ ਅਸੀਂ 85% ਲੋਕਾਂ ਜੇ ਆਪਾਂ ਇਤਿਹਾਸ ਦੇ ਝਰੋਖਿਆਂ ਤੇ ਨਿਗਾਹ ਮਾਰੀਏ ਤਾਂ ਤਕਰੀਬਨ 7000 ਜਾਤਾਂ ਨੇ ਜਿਹੜੀਆਂ ਇਹ ਇੱਕੇ ਕੈਟਾਗਰੀ ਚ ਆਉਂਦੀਆਂ ਨੇਗੀਆਂ ਜਦੋਂ ਇਹਨਾਂ ਦੇ ਬੁੱਢੀ ਜੀਵੀਆਂ ਦੀ ਇਹਨਾਂ ਦੇ ਪ੍ਰਚਾਰਕਾਂ ਦੀ ਗੱਲ ਕੀਤੀ ਜਾਂਦੀ ਹੈ ਤਾਂ ਸਾਡੇ ਕੋਲੇ ਪ੍ਰਚਾਰਕ ਨਹੀਂ ਹੈਗੇ ਗੁਰਦੁਆਰਿਆਂ ਦੇ ਵਿੱਚ ਸਿਰਫ ਇੱਕ ਗਰੰਤੀ ਹੁੰਦਾ ਇੱਕ ਸੇਵਾਦਾਰ ਹੁੰਦਾ ਦੋ ਕੁ ਪ੍ਰਾਣੀ ਹੁੰਦੇ ਨੇ ਜਿਹੜੇ ਐਡਾ ਵੱਡਾ ਸਿਸਟਮ ਨੂੰ ਚਲਾਉਂਦੇ ਨੇਗੇ ਪਰ ਕਿਉਂ ਨਾ ਅੱਜ ਪਿੰਡ ਪੱਦਰ ਦੇ ਉੱਤੇ ਗੁਰਦੁਆਰੇ ਉੱਠ ਕੇ ਸਾਰੇ ਸਾਂਝੇ ਤੌਰ ਦੇ ਉੱਤੇ ਇੱਕੋ ਵਿਚਾਰਧਾਰਾ ਜੋ ਗੁਰੂ ਨਾਨਕ ਦੇ ਮਹਾਰਾਜ ਜੀ ਨੇ ਵਿਚਾਰਧਾਰਾ ਪਿੰਡ ਪਿੰਡ ਫਿਰ ਕੇ ਕੀਤੀ ਸੀਗੀ ਪਿੰਡ ਪਿੰਡ ਡੋਰ ਟੂ ਡੋਰ ਘਰ ਟੂ ਘਰ ਜਾ ਕੇ ਪ੍ਰਚਾਰ ਕੀਤਾ ਸੀਗਾ ਅੱਦੇ ਉਹ ਅੱਜ ਖਾਲਸਾ ਪੰਥ ਦਾ ਦਿਨ ਹੈ ਤੱਦੇ ਉਹ ਸਾਜਿਆ ਗਿਆ ਸੀ ਜਿਵੇਂ ਉਹ ਘਰ ਘਰ ਗਏ ਸੀਗੇ ਤੇ ਆਓ ਅੱਜ ਲੋੜ ਹੈ ਕਿ ਆਪਾਂ ਆਪਣੇ ਬੱਚਿਆਂ ਨੂੰ ਜਿੱਥੇ ਜਦੋਂ ਗੁਰੂ ਰੋਹ ਸਿੰਘ ਵਰਗੇ ਆ ਮਹਾਪੁਰਖ ਆਪਣੇ ਬੱਚਿਆਂ ਨੂੰ ਸਮਰਪਿਤ ਕਰ ਸਕਦੇ ਨੇ 바ਵਾ ਸਾਹਿਬ ਵਰਗੇ ਸਮਰਕਰ ਕਰ ਸਕਦੇ ਨੇ ਕਿ ਆਪਣੇ ਬੱਚਿਆਂ ਨੂੰ ਆਪਾਂ ਮਿਸ਼ਨ ਲਈ ਤਿਆਰ ਨਹੀਂ ਕਰ ਸਕਦੇ ਮਿਸ਼ਨ ਦੇ ਵਿੱਚ ਬੱਚਿਆਂ ਦੀ ਬਹੁਤ ਘਾਟ ਹੈ ਇਸੇ ਕਰਕੇ ਪ੍ਰਚਾਰ ਪ੍ਰਸਾਰ ਜਿਹੜਾ ਇਹ ਬਹੁਤ ਘੱਟ ਹੋ ਗਿਆ ਬਾਬਾ ਜੀ ਇੱਕ ਗੱਲ ਬਹੁਤ ਦੇਖਣ ਨੂੰ ਮਿਲਦੀ ਆ ਅਕਸਰ ਗੁਰੂ ਘਰਾਂ ਦੇ ਵਿੱਚ ਜਿਹੜੇ ਆਪਾਂ ਗ੍ਰੰਤੀ ਪਾਠੀ ਲੈ ਲਿਆ ਸੇਵਾਦਾਰ ਲਾ ਲਈਏ ਗੁਰੂ ਘਰਾਂ ਦੇ ਵਿੱਚ ਚੇਰ ਮਹਿਮਾਨ ਕਹਿ ਕੇ ਚੱਲੇ ਤਾਂ ਸਾਡੀ ਕੌਮ ਦੇ ਵਿੱਚੋਂ ਹੁੰਦੇ ਨੇ ਕਿਉਂਕਿ ਦੂਜੇ ਕੌਮਾਂ ਦੇ ਪਰ ਪਾਠੀ ਗ੍ਰੰਤੀ ਬਹੁਤ ਘੱਟ ਬਣਦੇ ਨੇ ਫੇਰ ਵੀ ਉਹ ਸਾਡੀ ਕੌਮ ਦਾ ਪ੍ਰਚਾਰ ਕਰਨ ਤੋਂ ਕਿਉਂ ਕਿ ਤਰਉਂਦੇ ਨੇ ਨਹੀਂ ਜੀ ਇਹ ਸੀ ਕੋਈ ਗੱਲ ਨਹੀਂ ਕੀ ਧੰਨ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਚਾਰ ਕੌਮ ਦਾ ਪ੍ਰਚਾਰ ਜੇ ਉਹਨੂੰ ਸਹੀ ਮਾਈਂਡ ਦੇ ਨਾਲ ਸੁਣਿਆ ਜਾਵੇ ਧੰਨ ਗੁਰੂ ਗ੍ਰੰਥ ਸਾਹਿਬ ਦਾ ਜਦੋਂ ਪ੍ਰਚਾਰ ਹੁੰਦਾ ਤਾਂ ਕੌਮ ਦਾ ਪ੍ਰਚਾਰ ਹੁੰਦਾ ਇੰਨਾ ਕਿ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜਿੱਥੇ ਕਮੇਟੀਆਂ ਜਿਹੜੀਆਂ ਥੋੜੀਆਂ ਜੀਆਂ ਆ ਸਖਤ ਨੇਗੀਆਂ ਜਦੋਂ ਕਿਤੇ ਗੁਰੂਆਂ ਦਾ ਕਬੀਰ ਦਾ ਜ਼ਿਕਰ ਆਉਂਦਾ ਹੈ ਬਾਬੇ ਫਰੀਦ ਦਾ ਜ਼ਿਕਰ ਆਉਂਦਾ ਹੈ ਨਾਮਦੇਵ ਜੀ ਦਾ ਜ਼ਿਕਰ ਆਉਂਦਾ ਹੈ ਕਿਤੇ ਨਾ ਕਿਤੇ ਕਮੇਟੀਆਂ ਘਤਰਾਉਂਦੀਆਂ ਨੇ ਮੈਂ ਪਹਿਲਾਂ ਕਿਹਾ ਵੀ ਉਹ ਘੱਟ ਮਾਨਸਿਕਤਾ ਹੋ ਸਕਦੀ ਹੈ ਨਹੀਂ ਤਾਂ ਗੁਰੂ ਨਾਨਕ ਸਾਹਿਬ ਨੇ ਸਾਨੂੰ ਉਪਦੇਸ਼ ਦਿੱਤਾ ਸੀ ਕਿ ਅੱਬਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਏਕ ਨੂਰ ਤੇ ਸਭ ਜਗ ਉਪਜਿਓ ਕੋ ਭਲੇ ਮੰਦੇ ਸੋ ਗ੍ਰੰਥੀ ਸਿੰਘਾ ਵੱਲੋਂ ਆਪਣੀ ਪੂਰੀ ਡਿਊਟੀ ਨਿਭਾਈ ਜਾ ਰਹੀ ਹੈ ਪਿੰਡਾਂ ਤੁਸੀਂ ਦੇਖਦੇ ਆਂ ਪ੍ਰਚਾਰ ਕਰਦੇ ਆਂ ਪਰ ਕਿਤੇ ਨਾ ਕਿਤੇ ਮਾਨਸਿਕਤਾ ਉਹੀ ਸੌੜੀ ਮਾਨਸਿਕਤਾ ਅੱਜ ਵੀ ਖੜੀ ਹੈ ਇਸ ਪਿੰਡ ਦੀ ਮੈਨੂੰ ਬਹੁਤ ਹੀ ਮਾਨਸਿਕਤਾ ਲੱਗੀ ਕਿ ਇਸ ਪਿੰਡ ਨੇ ਮੈਨੂੰ ਇੱਥੋਂ ਤੱਕ ਵੀ ਪਰミਸ਼ਨ ਦਿੱਤੀ ਵੀ ਗੁਰਦੁਆਰਾ ਸਾਹਿਬ ਪ੍ਰੋਗਰਾਮ ਕਰ ਸਕਦੇ ਹੋ ਤੁਸੀਂ ਇਸ ਪਿੰਡ ਦੇ ਵਿਸ਼ੇਸ਼ ਤੌਰ ਤੇ ਨੇ ਮੈਨੂੰ ਕਿਹਾ ਕਿ ਪ੍ਰੋਗਰਾਮ ਬਾਬਾ ਜੀ ਬਾਹਰ ਨਾ ਕਰੋ ਆਪਾਂ ਗੁਰਦੁਆਰੇ ਦੇ ਅੰਦਰ ਕਰ ਲੈਣੇ ਬਿਲਡਿੰਗ ਦੇ ਮੈਨੂੰ ਲੱਗਿਆ ਵੀ ਵਧੀਆ ਗੱਲ ਆ ਕਿਉਂ ਮੈਂ ਤਾਂ ਕਹਿਣਾ ਵੀ ਜਿਹੜੇ 36 ਚਕੀਤਾਂ ਦਾ ਧੰਨ ਗੁਰਗ੍ਰੰਥ ਸਾਹਿਬ ਜੀ ਹੈ ਬਾਣੀ ਬਾਬਾ ਸਾਹਿਬ ਦਾ ਦਿਨ ਵੀ ਉੱਥੇ ਮਨਾਉਣਾ ਚਾਹੀਦਾ ਕਿਉਂਕਿ ਇਹ ਵੀ ਉਹੀ ਰੈਵਰ ਨੇ ਜਿਨ੍ਹਾਂ ਨੇ ਗੁਰੂ ਦਾ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵਿਚਾਰ ਜਿਹੜੀ ਦਿੱਤੀ ਉਹਨੂੰ ਅਮਲੀ ਜਾਮਾ ਪਹੁੰਚਾਉਣ ਵਾਲੇ ਉਹ ਬਾਬਾ ਸਾਹਿਬ ਨੇ ਗੱਲ ਕਰੀਏ ਤੁਸੀਂ ਇੱਕ ਕਥਾ ਕਰਦਿਆ ਹੋਇਆ ਨੇ ਸੰਗਤਾਂ ਨੂੰ ਜਿਹੜਾ ਹੈਗਾ ਮੈਸੇਜ ਦਿੱਤਾ ਸੀ ਵੀ ਮੈਂ ਜਿਹੜੇ ਹੈਗੇ ਨੇ ਹਰ ਪਿੰਡ-ਪਿੰਡ ਦੇ ਵਿੱਚ ਕਾਫੀ ਗਿਣਤੀ ਦੇ ਵਿੱਚ ਕਿਹ ਲੋ ਅਕੈਡਮੀਆ ਤੁਸੀਂ ਨੇ ਖੋਲੀਆਂ ਧਰਮਸ਼ਾਲਾ ਦੇ ਵਿੱਚ ਖੋਲੀਆਂ ਹੋਈਆਂ ਨੇ ਬੱਚਾ ਨੂੰ ਪ੍ਰਚਾਰ ਵਾਸਤੇ ਕਿੰਨੇ ਕ ਅਕੈਡਮੀਆ ਕਿੰਨੇ ਕ ਬੱਚੇ ਹੁਣ ਤੱਕ ਤੁਸੀਂ ਜਿਹੜੇ ਹੈਗੇ ਨੇ ਇਸ ਪ੍ਰਚਾਰ ਤੋਂ ਜਾਣੂ ਕਰਾਏ ਨੇ ਇਸ ਪ੍ਰਚਾਰ ਤੋਂ ਜੀ ਜਾਣੀ ਜੀ ਤੁਸੀਂ ਸਾਡੇ ਸੰਗਰੂਰ ਜ਼ਿਲ੍ਹੇ ਡਿਸਟ੍ਰਿਕਟ ਦੇ ਪਿੰਡ ਲਹਿਰਾਗਾਗਾ ਦੇ ਇਰਦ-ਗਿਰਦ ਜਾਓ ਤਾਂ ਉੱਥੇ ਤਕਰੀਬਨ ਤੁਹਾਨੂੰ 30-35 ਪਿੰਡੇ ਹੋ ਜੇ ਮਿਲਣਗੇ ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਜਿਹੜੀ ਧਰਮਸ਼ਾਲਾ ਉਹ ਸਟੱਡੀ ਸੈਂਟਰ ਲਿਖਿਆ ਮਿਲੂਗਾ ਤੁਹਾਨੂੰ ਅੱਜ ਵੀ ਜਾ ਕੇ ਚੈੱਕ ਕਰ ਸਕਦੇ ਹੋ ਉੱਥੇ ਲਿਖਿਆ ਹੋਇਆ ਸਟੱਡੀ ਸੈਂਟਰ ਕਿਤੇ ਅਸੀਂ ਮਾਤਾ ਸੁਵਿਤਰੀਬਾਈ ਫੁੱਲੇ ਦੇ ਨਾਂ ਤੇ ਕਿਤੇ ਜੋਤੀਬਾਈ ਫੁੱਲੇ ਦੇ ਨਾਂ ਤੇ ਕਿਤੇ ਡਾਕਟਰ ਵੀ.ਆਰ ਮੇੜਕਰ ਦੇ ਨਾਂ ਤੇ ਕਿਤੇ ਰਮਾਬਾਈ ਦੇ ਨਾਂ ਤੇ ਤੇ ਅਸੀਂ ਇਹਨਾਂ ਦੇ ਨਾਂ ਦੇ ਉੱਤੇ ਇੱਕ ਸਟੱਡੀ ਸੈਂਟਰ ਫ੍ਰੀ ਖੋਲੇ ਹੋਏ ਆ ਤਾਂ ਜੋ ਜਿਹੜਾ ਝੂਠ ਹੈ ਉਹ ਹੋਰ ਗਲਤ ਕੰਮਿਆਂ ਨਸ਼ਿਆਂ ਤੋਂ ਫਟ ਕੇ ਆਪਣੇ ਛੋਟੇ ਭੈਣ ਭਰਾਵਾਂ ਦੇ ਲਈ ਸੋਚੇ ਛੋਟੇ ਬੱਚਿਆਂ ਲਈ ਸੋਚੇ ਜਿਵੇਂ ਕਿ ਅਸੀਂ ਇੱਕ ਕਲ ਪਹਿਲੀ ਕਲਾਸ ਤੋਂ ਲੈ ਕੇ 10ਵੀਂ ਕਲਾਸ ਤੱਕ ਦੀ ਉੱਥੇ ਐਜੂਕੇਸ਼ਨ ਫ੍ਰੀ ਹੈ ਉੱਥੇ ਅਸੀਂ ਕੋਸ਼ਿਸ਼ ਕਰਦੇ ਹਾਂ ਬੱਚਿਆਂ ਨੂੰ ਕਿ ਪ੍ਰੋਵਾਈਡ ਕੀਤਾ ਜਾਵੇ ਖੇਡਾਂ ਦੇ ਨਾਲ ਵੀ ਜੁੜੇ ਜਾਵੇ ਪਿਛਲੇ ਦਿਨੀ ਪਿੰਡ ਚੰਗਾਲੀ ਵਾਲਾ ਵਿਖੇ ਅਸੀਂ ਨਾਟਕ ਮੇਲਾ ਵੀ ਕਰਵਾਇਆ ਤੇ ਹੁਣ ਬੱਚਿਆਂ ਦੀਆਂ ਇਸ ਮੁਕਾਬਲੇ ਕਰਾਈ ਜਾ ਰਹੇ ਨੇ ਜਿਵੇਂ ਕਿ ਆ ਸਾਡੇ ਨਾਲ ਮੇਰੇ ਨਾਲ ਹੀ ਥਰੂਆ ਪਿੰਡ ਗੁਲਜਾਰਪੁਰਾ ਜ਼ਿਲ੍ਹਾ ਪਟਿਆਲੇ ਦਾ ਪਿੰਡ ਹੈ ਉੱਥੇ ਅਸੀਂ ਕੱਲ ਨੂੰ ਬਾਬਾ ਸਾਹਿਬ ਦੇ ਡਾਕਟਰ ਵੀ.ਆਰ. ਬ੍ਰਿਕ ਦੇ ਜਨਦ ਨੂੰ ਸਮਰਪਿਤ ਉੱਥੇ ਬੱਚਿਆਂ ਦੇ ਸੀ ਕੁਜ਼ ਮੁਕਾਬਲੇ ਅਤੇ ਸੁੰਦਰ ਰਾਈਟ ਮੁਕਾਬਲੇ ਇਹ ਕੰਪੀਟੀਸ਼ਨ ਕਰਵਾ ਰਹੇ ਹਾਂ ਤਾਂ ਜੋ ਬੱਚਿਆਂ ਨੂੰ ਸਾਡੇ ਇਤਿਹਾਸ ਤੋਂ ਵੀ ਜਾਣੂ ਹੋ ਸਕਣਾ ਤੇ ਚਾ ਚਾ ਦੇ ਵਿੱਚੋਂ ਨਾਮ ਜਿੱਤਣ ਦੇ ਵਿੱਚ ਵਿੱਚ ਹੀ ਆਪਣੇ ਬੱਚੇ ਇਤਿਹਾਸ ਤੋਂ ਜਾਣੂ ਹੋ ਸਕਣ